ਪੀ ਸਿੰਘ ਖੁੱਲਰ ਸਾਹਿਬ ਉਹਨਾਂ ਦੀ ਹਾਜ਼ਰੀ ਤਾਂ ਉਹਨਾਂ ਸਾਥ ਸ੍ਰੀ ਸ਼ੇਰਦਰਸ਼ਨ ਜੀ ਏਸੀਪੀ ਵੈਸਟ ਤੇ ਮਿਸਟਰ ਵਿਨੋਦ ਕੁਮਾਰ ਐਸਐਚਓ ਛਾਟਾ ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਇੱਕ ਦਾ ਨਾਮ ਹੈ ਮਲਵਿੰਦਰ ਸਿੰਘ ਅਲਾਈਸ ਸੋਨੂ ਤੇ ਦੂਸਰਾ ਮਨਜਿੰਦਰ ਸਿੰਘ ਅਲਾਈਸ ਸੋਨੀ ਇਹਨਾਂ ਦੀ ਉਮਰ ਤਕਰੀਬਨ 46 ਸਾਲ ਤੇ 32 ਸਾਲ ਹੈਗੀ ਹੈ ਤੇ ਜਿਹੜਾ ਮਲਵਿੰਦਰ ਸਿੰਘ ਹੈ ਐ ਇੱਕ ਫੌਜੀ ਹੈ ਤੇ ਇਹ ਮੀਟ ਸ਼ਾਪ ਚਲਾਉਂਦਾ ਛਾਟਾ ਏਰੀਆ ਦੇ ਵਿੱਚ ਤੇ ਜਿਹੜਾ ਮਲਵਿੰਦਰ ਸਿੰਘ ਹੈ ਇਹਦੇ ਤੋਂ ਸਾਨੂੰ 2 ਕਿਲੋ 300 ਗ੍ਰਾਮ ਫਰੀਮ ਬਰਾਬਰ ਬਰਾਮਦ ਹੋਈ ਹੈ ਤੇ ਸੋਨੇ ਤੋਂ ਸਾਨੂੰ 50 ਗ੍ਰਾਮ ਹੋਈ ਹੈ ਇਹਦੇ ਨਾਲ ਨਾਲ ਸਾਨੂੰ 20000 ਪੇਡ ਡਰਗ ਮਨੀ ਵੀ ਰਿਕਵਰ ਰਿਕਵਰ ਹੋਈ ਹੈ ਤੇ ਉਹਦੇ ਨਾਲ ਹੀ ਸਾਨੂੰ ਇੱਕ ਈਟੀਓਸ ਕਾਰ ਉਹ ਵੀ ਜਿਹੜਾ ਰਿਟਾਇਰਡ ਫੌਜੀ ਹੈ ਮਲਵਿੰਦਰ ਸਿੰਘ ਸੋਨੂ ਉਹਦੀ ਹੈ ਉਹਦਾ ਨੰਬਰ ਹੈ ਪੀਪੀ02सीआर3493 ਤੇ ਇਹਨਾਂ ਨੂੰ ਅਸੀਂ ਥੀਆਟਾ ਏਰੀਆ ਦੇ ਲਾਗੇ ਉਹ ਅਰੈਸਟ ਕੀਤਾ ਹੈ ਦੋਨਾਂ ਨੂੰ ਤੇ ਇਹ ਜਿਹੜਾ ਫੌਜੀ ਹੈ ਇਹ ਮੱਧਿਆ ਪ੍ਰਦੇਸ਼ ਤੋਂ ਜਾ ਕੇ ਫੀਮ ਲੈ ਕੇ ਆਂਦਾ ਸੀ ਤੇ ਇੱਥੇ ਥੋੜੀ ਕੁਆਂਟੀਟੀ ਚ ਅੱਗੇ ਵੰਡਦਾ ਸੀਗਾ ਤੇ ਆਪਣਾ ਕਾਰੋਬਾਰ ਜੇਤ ਲੰਦਾ ਸੀ ਸਰ ਇਹ ਕਲਾਬ ਮੈਂਬਰ ਸੀ ਜਿਹੜਾ ਹੋਰ ਵੀ ਸਾਥੀ ਸਰ ਇੱਥੇ ਦੇਖੋ ਜਿਹੜਾ ਮਲਵਿੰਦਰ ਸਿੰਘ ਸੋਨੂ ਹੈ ਜਿਹੜਾ ਫੌਜੀ ਹੈ ਇਹਦੇ ਇੱਕ ਸਾਥੀ ਤਾਂ ਮਨਜਿੰਦਰ ਸਿੰਘ ਸੋਨੀ ਹੈਗਾ ਤੇ ਇਹਦੇ ਨਾਲ ਨਾਲ ਅਸੀਂ ਹੋਰ ਵੀ ਦੇ ਸਾਥੀ ਪੋਜਗੇਟ ਕਰ ਰਹੇ ਆ ਪਹਿਲਾਂ ਵੀ ਕੋਈ ਪਰਚਾ ਦਰ ਹੈਗਾ ਸੀ ਪਹਿਲਾਂ ਤਾਂ ਕੋਈ ਪਰਚਾ ਦਰ ਨਹੀਂ ਸੀ ਕਿੰਨੇ ਸਮੇਂ ਤੋਂ ਸਰੇ ਲੱਗੇ ਹੋਏ ਨਹੀਂ ਇਸ ਦਿਨ ਸੇ ਇਹ ਥੋੜੇ ਸਮੇਂ ਤੋਂ ਲੱਗਿਆ ਸੀਗਾ ਜੀ ਸਰ ਫੌਜੀ ਫੌਜੀ ਆ ਆਦਮੀ ਸੀ ਹੈਗਾ ਸੀ ਕਿ ਵੈਸੇ ਇਹ ਦੀ ਛੇੜ ਮੋਚ ਨਹੀਂ ਇਹ ਰਿਟਾਇਰ ਹੋਇਆ ਜੀ ਆਦਮੀ ਤੋਂ ਸਰ ਕਿਸ ਕਾਰਨ ਕਿਸ ਕਾਰਨ ਤੋਂ ਇਹ ਥੀਮ ਵੇਚਦੇ ਸੀਗੇ ਇਹ ਪਹਿਲਾਂ ਆਪ ਖਾਂਦਾ ਸੀਗਾ ਫੌਜੀ ਥੋੜੀ ਕਿਸ ਤੋਂ ਲੈ ਕੇ ਫਿਰ ਇਹਨੂੰ ਜ਼ਰੀਆ ਪਤਾ ਚੱਲ ਗਿਆ ਫਿਰ ਮੱਧ ਪ੍ਰਦੇਸ਼ ਤੋਂ ਲੈ ਕੇ ਆਉਣਾ ਸ਼ੁਰੂ ਸਰ ਇਹ ਪਹਿਲਾਂ ਕੋਈ ਹੋਰ ਵੀ ਕੰਮ ਕਰਦਾ ਸੀ ਕਿਸੇ ਇਹ ਥੀਮ ਵੇਚਦੇ ਨਹੀਂ ਪਹਿਲਾਂ ਫੌਜੀ ਸੀਗਾ ਹੁਣ ਮੀਟ ਸ਼ਾਪ ਚਲਾਉਂਦਾ ਹੈ ਜੀ ਸ਼ਾਹ ਦੇ ਵਿੱਚ ਸ਼ਾਹ ਦੇ ਇਹ ਕਿੰਨੀ ਸਰ ਜਿਹੜੀ ਗ੍ਰਾਮ ਤੋਂ ਇਸ਼ਤਰੀ 2 ਕਿਲੋ 350 ਗ੍ਰਾਮ ਟੋਟਲ 2 ਕਿਲੋ 300 ਗ੍ਰਾਮ ਫੌਜੀ ਤੋਂ ਆਈਏ ਤੇ 50 ਗ੍ਰਾਮ ਸੋਨੂ ਤੋਂ ਆਈ ਸੀ ਸੋਨੀ ਕੋਲ ਬੈਗਰ ਫਾਰਵਰਡ ਲਿੰਕ ਹੋਈ ਉਹ ਅਸੀਂ ਡਵੈਲਪ ਕਰ ਰਹੇ ਆ ਤੇ ਜਿਵੇਂ ਪਤਾ ਚੱਲੂਗਾ ਅਸੀਂ ਕਰਦੇ ਹਾਂ ਜੀ ਅੱਗੇ ਕਿਤੇ ਸੇਲ ਕਰਦੇ ਹਾਂ ਅੱਗੇ ਜਿਵੇਂ ਸੋਨੀ ਨੂੰ ਕੀਤੀ ਅੱਗੇ ਥੋੜੀ ਜੀ ਅੱਗੇ ਜਿਹਨੂੰ ਵੀ ਲੋੜ ਹੁੰਦੀ ਸੀ ਉਹ ਇਹਨਾਂ ਨੂੰ ਅਪਰੋਚ ਕਰਦਾ ਸੀ ਪੱਕੇ ਕਸਟਮਰ ਇਹਨਾਂ ਦੇ ਹੈਗੇ ਨਹੀਂ ਪੱਕੇ ਕੋਈ ਨਹੀਂ ਸਰ ਪਛੋਣ ਮੈਂ ਤਾਂ ਛੜੇ ਜੀ ਜਿਆਦਾ ਕੰਮ ਵਾੜ ਗਿਆ ਜੀ ਇਸ ਮੈਂ ਰਫੀਨ ਭਾਈ ਅਸੀਂ ਪੂਰੀ ਨੱਥ ਪਾਈ ਹੈ ਦੇਖੋ ਜੀ ਆ ਦੋ ਬੰਦੇ ਅਸੀਂ ਅਰੈਸਟ ਕੀਤੇ ਆ ਨਾਲ 2 ਕਿਲੋ 350 ਗ੍ਰਾਮ ਅਸੀਂ ਬਰਾਮਦ ਕੀਤੀ ਹੈ ਅਸੀਂ ਹੋਰ ਵੀ ਅ ਨਸ਼ੇ ਦੀ ਰਿਕਵਰੀ ਕਰ ਰਹੇ ਹਾਂ ਤੇ ਪੂਰੀ ਠਲਪਾ ਹਾਂਜੀ ਅਗਲੀ ਕਾਰਵਾਈ ਸਿਰ ਕੀ ਚੀਜ਼ ਆ ਅਗਲੀ ਨਾ ਪਰਚਾ ਦਿੱਤਾ ਜੀ ਐਫ ਆਈ ਆ ਨੰਬਰ 31 15225 ਦੀ ਅੰਡਰ ਸੈਕਸ਼ਨ 18 27 ਏ 6185 ਐਨ ਡੀ ਪੀ ਐਸ ਸਰ ਮੈਂ ਰਿਮਾਰਕ ਲਾਇਆ ਇਹ ਮੈਂ ਮੰਨ ਲਿਆ ਚਾਰ ਬੰਦ ਕਰ ਲਓ